ਤਾਂ ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜੇ ਵੱਡੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਡੋਰ ਟੂ ਡੋਰ ਜਿਹੜੇ ਨੇ ਕਰ ਰਹੇ ਨੇ। ਨਾਲ ਗੱਲਬਾਤ ਜਿਹੜੀ ਹੈ ਬਾਜਵਾ ਸਾਹਿਬ ਇੱਥੇ ਅ, ਜਿਹੜੀ ਗੱਲਬਾਤ ਜਿਹੜੀ ਅਸੀਂ ਬਾਜਵਾ ਸਾਹਿਬ ਵੀ ਇੱਥੇ ਵਰਕਰਾਂ ਦੇ ਨਾਲ ਨੇ। ਬਾਜਵਾ ਸਾਹਿਬ, ਜੇ ਤੁਸੀਂ ਆ ਕੇ, ਬਾਜਵਾ ਸਾਹਿਬ ਡੋਰ ਟੂ ਡੋਰ, ਇੱਕ minute Bajwa Sahib, door to door ਕਰ ਰਹੇ ਜੇ। ਸਭ ਤੋਂ ਪਹਿਲਾਂ ਮੈਂ ਆਹ ਜਿਹੜੀਆਂ ਇਹ ਸੜਕ ਦੀ ਹਾਲਤ ਮੈਂ ਇਸ ਤੋਂ ਸ਼ੁਰੂ ਕਰ ਲੈਣਾ ਜੀ, ਕੀ ਕਹਿਣਾ ਚਾਹੁੰਦੇ ਜੀ?
ਇੱਕ ਇੱਕ
ਜੀ ਜੀ ਬਾਜਵਾ ਸਾਹਿਬ।
ਵੇਖੋ, ਜੋ ਮੰਦਾ ਹਾਲ ਹੈ ਅੱਜ ਜਲੰਧਰ ਵੈਸਟ ਦੇ ਚੁਹੱਤਰ ਨੰਬਰ ਵਾਰਡ 'ਚ ਅਸੀਂ ਵੇਖ ਰਹੇ ਹਾਂ। ਕੋਈ ਤੁਸੀਂ ਵੇਖੋ ਕੂੜਾ ਕਿੰਨਾ, ਸੜਕਾਂ ਦਾ ਹਾਲ ਕੀ ਹੈ।
ਜੀ ਜੀ
ਸਾਰਿਆਂ ਨਾਲੋਂ ਵੱਡੀ ਇਸ ਏਰੀਏ ਦੇ ਵਿੱਚ ਗੁਰਬਤ ਦੇ ਨਾਲ ਬੇਰੁਜ਼ਗਾਰੀ ਤੋਂ ਵੱਧ ਜਿਹੜਾ ਨਸ਼ੇ ਦਾ ਪ੍ਰਮਾਣ ਹੈ।
ਜੀ
ਐਂਡ ਮੇਰਾ ਆਪਣਾ ਮੰਨਣਾ, ਲੋਕਾਂ ਦਾ ਇਹ ਕਹਿਣਾ ਕਿ ਜਿੰਨਾ ਨਸ਼ਾ ਜਾਂ ਜਿੰਨਾ ਇਸ ਇਸ ਏਰੀਆ ਦੇ ਵਿੱਚ ਸੱਟੇ ਦਾ ਕੰਮ ਹੈ ਜਾਂ ਦੜੇ ਦਾ ਕੰਮ ਹੈ ਜਾਂ ਗੁੰਡਾਗਰਦੀ ਦਾ ਕੰਮ ਹੈ, ਸਾਰੀ ਆਪ ਪਾਰਟੀ ਜਿੱਦਣ ਦੀ ਆਈ ਹੈ ਉਦੋਂ ਦਾ ਹੀ ਇਹ ਕੰਮ ਸ਼ੁਰੂ ਹੋਇਆ।
ਜੀ ਜੀ
ਜਿਹੜਾ ਸਾਨੂੰ ਪਤਾ ਲੱਗਾ, ਤਕਰੀਬ ਦੜੇ ਦਾ ਇੱਥੇ ਢਾਈ ਸੌ ਦੁਕਾਨ ਹੈ ਜਲੰਧਰ ਦੇ ਵਿੱਚ, ਦੜੇ ਦੀਆਂ ਦੁਕਾਨਾਂ ਤੋਂ ਸੱਤਰ ਹਜ਼ਾਰ ਤੋਂ ਲੈ ਕੇ ਡੇਢ ਲੱਖ ਦੀ ਉਗਰਾਈ ਹੁੰਦੀ ਹੈ।
ਜੀ ਜੀ
ਇਹ ਤਕਰੀਬਨ ਢਾਈ ਕਰੋੜ ਰੁਪਈਆ ਮਹੀਨਾ ਬਣਦੀ।
ਜੀ
ਜਿਹੜਾ ਇੱਥੋਂ ਦਾ ਐਮਐਲਏ ਸੀ, ਮੈਂ ਪੁੱਛਣਾ ਚਾਹੁੰਦਾ ਸਾਰਿਆਂ ਪਹਿਲੇ ਆਮ ਆਦਮੀ ਪਾਰਟੀ ਨੂੰ, ਜਦੋਂ ਤੁਸੀਂ ਸੀਤਲ ਅੰਗੁਰਾਲ ਨੂੰ ਟਿਕਟ ਦਿੱਤੀ ਹੈ, ਕੀ ਤੁਹਾਨੂੰ ਸੀਤਲ ਅੰਗੁਰਾਲ ਦੀ ਬੈਕਗ੍ਰਾਉਂਡ ਦਾ ਨਹੀਂ ਸੀ ਪਤਾ ਕੌਣ ਹੈ?
ਜੀ ਜੀ ਜੀ
ਉਹਨੂੰ ਤੁਸੀਂ ਟਿਕਟ ਦਿੱਤੀ। ਢਾਈਆਂ ਸਾਲਾਂ ਦੇ ਵਿੱਚ ਚਾਰ ਵਾਰ ਇਲੈਕਸ਼ਨ ਹੋਈ ਹੈ।
ਬਿਲਕੁਲ ਜੀ।
ਪਹਿਲੀ ਇਲੈਕਸ਼ਨ ਹੋਈ ਦੋ ਹਜ਼ਾਰ ਬਾਈ ਫਰਵਰੀ 'ਚ, ਫੇਰ ਚੌਧਰੀ ਸੰਤੋਖ ਸਿੰਘ ਹੁਣਾਂ ਦੀ ਮੌਤ ਦੇ ਕਾਰਨ ਪਿਛਲੇ ਸਾਲ ਮਈ ਦੀ ਦਸ ਨੂੰ ਹੋਈ।
ਜੀ
ਆ ਪਹਿਲੀ ਜੂਨ ਨੂੰ ਇਲੈਕਸ਼ਨ ਮੁੱਕੀ ਹੈ ਪਾਰਲੀਮੈਂਟ ਦੀ। ਹੁਣ ਚੌਥੀ ਇਲੈਕਸ਼ਨ ਸੀਤਲ ਅੰਗੁਰਾਲ ਨੇ, ਜਿਹੜਾ ਪੰਜ ਸਾਲ ਵਾਸਤੇ ਇਲੈਕਟ ਕੀਤਾ ਗਿਆ ਸੀ, ਉਸ ਨੇ ਅਸਤੀਫਾ ਦੇ ਦਿੱਤਾ ਤੇ ਚੌਥੀ ਇਲੈਕਸ਼ਨ ਹੋਈ ਹੈ।
ਜੀ ਬਿਲਕੁਲ।
ਤਕਰੀਬਨ ਇੱਕ ਮਹੀਨਾ ਪੰਜਾਬ ਦਾ ਸਾਰਾ ਕੰਮ ਜਿਹੜਾ ਠੱਪ ਪਿਆ।
ਜੀ ਰਾਈਟ
ਪਹਿਲੀ ਗੱਲ ਤੇ ਢਾਈਆਂ ਸਾਲਾਂ 'ਚ ਕੰਮ ਹੀ ਕੋਈ ਨਹੀਂ ਹੋਇਆ।
ਜੀ
ਤਾਂ ਮੈਂ ਅੱਜ ਇਹ ਪੁੱਛਣਾ ਚਾਹਨਾ ਮਾਨ ਨੂੰ, ਸੀਐਮ ਮਾਨ ਨੂੰ, ਕਿ ਤੁਸੀਂ ਜਵਾਬ ਦਿਓ। ਸੀਤਲ ਅੰਗੁਰਾਲ ਨੇ ਕੱਲ ਬਹੁਤ ਗੰਭੀਰ ਜਿਹੜੇ ਨੇ ਦੋਸ਼ ਲਾਏ ਨੇ ਭਗਵੰਤ ਮਾਨ ਸੀਐਮ ਪੰਜਾਬ ਦੇ ਪਰਿਵਾਰ ਉੱਤੇ।
ਰਾਈਟ
ਉਹਦਾ ਮੰਨਣਾ ਕਿ ਵੱਡੇ ਪੈਮਾਨੇ ਤੇ ਦੜੇ ਦਾ, ਸੱਟੇ ਦਾ ਕੰਮ, ਨਸ਼ੇ ਦਾ ਕੰਮ ਜਿੰਨਾ ਇੱਥੇ ਹੋ ਰਿਹਾ ਸਾਰੇ ਜਲੰਧਰ 'ਚ, ਉਹ ਸਾਰੇ ਦਾ ਸਾਰਾ ਸੀਐਮ ਦੀ ਰਿਸ਼ਤੇਦਾਰੀ, ਇਮੀਡੀਏਟ ਪਰਿਵਾਰ ਇਹਦੇ ਓਐਸਡੀ ਤੇ ਸੀਐਮਓ ਚ ਹੋ ਰਿਹਾ।
ਜੀ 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 ਜੀ।
ਉਹਦੇ ਕਹਿਣ ਮੁਤਾਬਕ ਤਕਰੀਬਨ ਤਿੰਨ ਕਰੋੜ ਰੁਪਈਆ ਮਹੀਨਾ ਰਮਨ ਅਰੋੜਾ ਜਿਹੜਾ ਐਮਐਲਏ ਹੈ, ਉਹ ਇਹ ਕਹਿੰਦਾ ਕਿ ਮੇਰੀ ਡਿਊਟੀ ਲੱਗੀ ਕਿ ਤਿੰਨ ਕਰੋੜ ਰੁਪਈਆ ਮਹੀਨੇ ਦਾ ਉਗਰਾਹ ਕੇ ਕਾਰਪੋਰੇਸ਼ਨ ਤੋਂ ਵੀ, ਕਿਉਂਕਿ ਉਹ ਅੰਗੁਰਾਲ ਦਾ ਕਹਿਣਾ ਕਿ ਦੜੇ ਸੱਟੇ ਤੋਂ, ਨਸ਼ੇ ਤੋਂ ਇਲਾਵਾ ਇੱਕ ਵੱਡਾ ਪੈਸਾ ਜਿਹੜਾ ਉਹ ਕਾਰਪੋਰੇਸ਼ਨ ਚੋਂ ਜਾਂਦਾ।
ਹੂੰ ਹੂੰ ਜੀ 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 ਜੀ।
ਜੇ ਕਿਸੇ ਨੇ ਮਾਲ ਬਣਾਣੀ, ਉਹਦਾ ਕੋਈ ਨਜਾਇਜ਼ ਕੰਮ ਕਰਵਾਉਣਾ ਮਾਲ ਦਾ, ਉਹਦੇ ਵਾਸਤੇ ਪੰਜਾਹ ਲੱਖ ਰੁਪਈਆ ਦੇਣਾ ਪੈਂਦਾ।
ਜੀ।
ਜੇ ਕਿਸੇ ਨੇ ਵੱਡੀ ਕੋਠੀ ਬਣਾ ਰਿਹਾ, ਉਹਦੇ ਨਕਸ਼ੇ ਤੇ ਕੁਝ ਰੱਦੋ ਬਦਲ ਕਰਾਣੀ, ਪੱਚੀ ਲੱਖ ਰੁਪਏ ਦਾ ਰੇਟ ਹੈ। ਇਸ ਤਰ੍ਹਾਂ ਹੀ ਪੰਜ ਲੱਖ ਤੋਂ ਲੈ ਕੇ ਦੋ ਦੋ ਲੱਖ ਰੁਪਏ ਦਾ ਇਹਦਾ ਰੇਟ ਚੱਲ ਰਿਹਾ।
ਜੀ
ਸੋ ਇਹ ਵੈਸਟ ਵਾਲੇ ਵੀਰਾਂ ਨੂੰ, ਜਿਹੜੇ ਵੈਸਟ ਦੇ ਭਰਾ ਨੇ, ਭੈਣਾਂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਐਮਸੀ ਜਾਂ ਐਕਸ ਐਮਸੀ ਗਏ ਨੇ, ਇਸ ਟਾਈਮ ਜੋ ਐਮਸੀਆਂ ਦਾ ਰੇਟ ਚੱਲ ਰਿਹਾ ਪੰਜੀ ਲੱਖ ਰੁਪਈਆ
ਜੀ
ਐਮਸੀਆਂ ਨੂੰ ਦਿੱਤਾ ਜਾ ਰਿਹਾ ਪਾਰਟੀ ਪਰਿਵਰਤਨ ਕਰਨ ਦਾ।
ਜੀ।
ਜਿਹੜੇ ਐਕਸਐਮਸੀ ਨੇ ਪੰਦਰਾਂ ਲੱਖ ਰੁਪਈਆ। ਵੋਟਰਾਂ ਦਾ ਸੌਦਾ ਹੋ ਚੁੱਕਿਆ। ਮੈਂ ਆਪਣੀਆਂ ਭੈਣਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਸ ਹਲਕੇ ਦੇ ਵਿੱਚ ਇੱਕ ਲੱਖ ਇਕਿਆਸੀ ਹਜ਼ਾਰ ਵੋਟ ਹੈ, ਪੰਜਾਹ ਪਰਸੈਂਟ ਵੋਟਰ ਇੱਥੋਂ ਦੀ ਔਰਤਾਂ ਨੇ, ਉਹਦੇ ਚੋਂ ਨੱਬੇ ਹਜ਼ਾਰ ਔਰਤ ਬਣਦੀ ਹੈ।
ਰਾਈਟ। ਜੀ।
ਨੱਬੇ ਹਜ਼ਾਰ ਦਾ ਮਤਲਬ ਹੈ ਕਿ ਜੇ ਅਠਾਈ ਮਹੀਨਿਆਂ ਦੀ ਸਰਕਾਰ 'ਚ ਅਠਾਈ ਹਜ਼ਾਰ ਰੁਪਈਆ ਫੀ ਵੋਟਰ ਦਾ ਔਰਤ ਦਾ ਬਣਦਾ।
ਬੰਦਾ ਜੀ।
ਇਸ ਇਕੱਲੇ ਹਲਕੇ 'ਚ ਹੀ ਔਰਤਾਂ ਵੱਲ ਆਮ ਆਦਮੀ ਪਾਰਟੀ ਦਾ ਦੋ ਸੌ ਬਵੰਜਾ ਕਰੋੜ ਰੁਪਈਆ ਬਕਾਇਆ। ਜਦੋਂ ਵੋਟ ਪਾਣੀ ਹੈ, ਪਹਿਲੇ ਇਹਨਾਂ ਨੂੰ ਕਹੋ ਸਾਡਾ ਬਕਾਇਆ ਦਿਓ ਅਠਾਈ ਮਹੀਨਿਆਂ ਦਾ।
ਜੀ।
ਇਹ ਚੌਥੀ ਵਾਰ ਭਗਵੰਤ ਆ ਕੇ ਝੂਠ ਬੋਲ ਕੇ ਤੁਰ ਚੱਲਿਆ, ਦੇਣਾ ਲੈਣਾ ਇਹਨੇ ਕੁਝ ਨਹੀਂ।
ਅੱਛਾ, ਇਹ ਸਭ ਕੋਈ ਬਾਜਵਾ ਸਾਹਿਬ ਉਦੋਂ ਜੋ ਸੀਐਮ ਸਾਹਿਬ ਨੇ ਆਪਣੀ ਰਿਹਾਇਸ਼ ਜਲੰਧਰ ਲੈਣ ਦੀ ਆ,
ਸੀਐਮ ਨੇ ਤੇ ਆਮ ਲੋਕਾਂ ਦਾ ਮੰਨਣਾ ਹੈ ਕਿ ਜਿਸ ਤਰ੍ਹਾਂ ਲਾਡੋਪੁਰ ਦਾ ਲਾਡੋਵਾਲ ਦਾ ਟੋਲ ਪਲਾਜ਼ਾ ਬੰਦ ਕਰਕੇ ਇੱਥੇ ਟੋਲ ਪਲਾਜ਼ਾ ਖੋਲ ਰਿਹਾ, ਉਹਦਾ ਮਤਲਬ ਹੈ ਕਿ ਜਿਹੜੀ ਲੁੱਟ ਖਸੁੱਟ ਹੋਣੀ ਹੈ ਉਹ ਇੱਥੇ ਲੁੱਟ ਖਸੁੱਟ ਤੁਹਾਨੂੰ ਦੂਰ ਨਾ ਜਾਣਾ ਪਏ, ਇੱਥੇ ਹੀ ਦੇ ਜਾਓ।
ਲਾਡੋਵਾਲ ਦਾ ਜੀ, ਪੰਦਰਾਂ ਹਜ਼ਾਰ ਵੋਟ ਪਈ ਆਮ ਆਦਮੀ ਪਾਰਟੀ ਨੂੰ, ਹੁਣ ਸਰਕਾਰ ਜਿੱਤਣ ਦਾ ਦਾਅਵਾ ਕਰ ਰਹੀ ਆ। ਮੈਨੂੰ ਇਹ ਇਹਦੇ
ਤੁਸੀਂ ਮੈਨੂੰ ਦੱਸੋ, ਅੱਜ ਤੋਂ ਦਸ ਦਿਨ ਪਹਿਲੇ ਪੰਦਰਾਂ ਹਜ਼ਾਰ ਵੋਟ ਪਈ, ਚੁਤਾਲੀ ਹਜ਼ਾਰ ਕਾਂਗਰਸ ਨੂੰ ਪਈ, ਬਿਆਲੀ ਹਜ਼ਾਰ ਭਾਜਪਾ ਨੂੰ ਪਈ।
ਰਾਈਟ, ਹਾਂ ਜੀ, ਜੀ
ਇਹ ਪੰਦਰਾਂ ਤੋਂ ਪੰਤਾਲੀ ਤੱਕ ਕਿਸ ਤਰ੍ਹਾਂ ਪਹੁੰਚਣਗੇ? ਤੋ ਮੈਂ ਇੰਨੀ ਗੱਲ ਹੀ ਦੱਸਣਾ ਚਾਹੁੰਦਾ, ਜਿੰਨੇ ਜੁਆਰੀਏ ਨੇ, ਜਿੰਨੇ ਦੜਾ ਲਾਉਣ ਵਾਲੇ ਨੇ, ਜਿੰਨਾ ਗੁੰਡਾਗਰਦੀ ਕਰਨ ਵਾਲੇ ਨੇ, ਉਹਨਾਂ ਦਾ ਰੋਜ਼ ਪਰਿਵਰਤਨ ਹੋ ਰਿਹਾ, ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ। ਵੋਟਰਾਂ ਨੂੰ ਮੈਂ ਬੇਨਤੀ ਕਰੂੰਗਾ, ਇਹ ਕੋਹੜ ਵੱਢਣ ਵਾਸਤੇ ਜਿਸ ਕਿਸਮ ਦਾ ਮਾਲ ਆਪ ਦੇ ਵਿੱਚ ਹੈ ਜਾਂ ਦੂਜੀਆਂ ਜਮਾਤਾਂ 'ਚ, ਜੇ ਇਹਨਾਂ ਦਾ ਕੋਹੜ ਵੱਢਣਾ, ਜਿਹੜੇ ਰੋਜ਼ ਸਿਆਸੀ ਜਮਾਤਾਂ ਬਦਲਦੇ ਨੇ, ਇੱਕੋ ਤਰੀਕਾ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਤੁਸੀਂ ਜਿਤਾਓ, ਇਹ ਇੱਥੇ ਦੜਾ ਵੀ ਬੰਦ ਹੋਏਗਾ, ਇੱਥੇ ਸੱਟਾ ਵੀ ਬੰਦ ਹੋਏਗਾ, ਇੱਥੇ ਗੁੰਡਾਗਰਦੀ ਵੀ ਬੰਦ ਹੋਏਗੀ, ਇੱਥੇ ਨਸ਼ਾ ਵੀ ਬੰਦ ਕਰ।
ਜੀ ਜੀ। ਕਾਂਗਰਸ ਨੂੰ ਲੋਕਾਂ ਨੇ ਸੱਤ ਸੀਟਾਂ ਦਿੱਤੀਆਂ, ਮੇਜਰ ਕਾਂਗਰਸ ਨੇ ਪੰਜਾਬ ਤੇ ਫਤਵਾ ਲਿਆਂਦਾ। ਜਲੰਧਰ ਦੇ ਲੋਕਾਂ ਦਾ ਮੰਨਣਾ ਕਿ ਮੋਮੈਂਟਮ ਗੇਨ ਕਰ ਸਕਣਗੇ, ਭਾਵੇਂ ਕਿ ਸਰਕਾਰ ਦੇ ਉੱਤੇ ਪ੍ਰੈਸ਼ਰ ਹੈ ਸੀਟ ਜਿੱਤਣ ਦਾ?
ਵੇਖੋ, ਸਰਕਾਰ ਦਾ ਹਰ ਮਿਨਿਸਟਰ, ਹਰ ਐਮਐਲਏ ਗਲੀਓ ਗਲੀ ਬੈਠਾ, ਲੋਕਾਂ ਦੀ ਕੀਮਤ ਪਾ ਰਹੇ ਨੇ।
ਬਿਲਕੁਲ ਤੁਰਿਆ
ਜਿਹਾਂ ਬੱਕਰ ਮੰਡੀ ਵਿੱਚ ਬੱਕਰਿਆਂ ਦੀ ਕੀਮਤ ਪਾਈ ਜਾਂਦੀ, ਇਸ ਤਰ੍ਹਾਂ ਲੋਕਾਂ ਨੂੰ ਪੁੱਛ ਰਹੇ ਦੱਸ ਤੇਰੀ ਕੀਮਤ ਕੀ। ਕੀ ਇਹ ਤਰੀਕਾ ਲੋਕ ਰਾਜ ਦੇ ਵਿੱਚ?
ਜੀ।
ਮੈਂ ਤੇ ਬੇਨਤੀ ਕਰਨੀ ਅੱਜ ਜਲੰਧਰ ਵੈਸਟ ਵਾਲਿਆਂ ਨੂੰ, ਤੁਹਾਡੇ ਕੋਲ ਗੋਲਡਨ ਓਪਰਚੁਨਿਟੀ, ਸੁਨਹਿਰਾ ਮੌਕਾ।
ਜੀ
ਜੇ ਇਹਨਾਂ ਦਾ ਗੰਦ ਮੁਕਾਣਾ, ਜੇ ਕੋਹੜ ਵੱਢਣਾ, ਤੁਸੀਂ ਜੜ੍ਹੋਂ ਵੱਢਣਾ ਚਾਹੁੰਦੇ ਹੋ ਤੇ ਭਗਵੰਤ ਮਾਨ ਨੂੰ ਇੱਥੋਂ ਹਰਾ ਕੇ ਭੇਜੋ। ਇਹਦਾ ਮੰਜਾ ਚੁਕਾ ਕੇ ਇਹਦੇ ਪਿੰਡ ਸਤੌਜ ਦੀ ਬੰਬੀ ਤੇ ਡਾਹੀਏ। ਇਹਨੇ ਝੂਠ ਬੋਲਿਆ, ਕੁਫਰ ਤੋਲਿਆ, ਕੋਈ ਕੰਮ ਕਿਸੇ ਕਿਸਮ 'ਚ ਇੱਕ ਇੱਟ ਵੀ ਸਮੁੱਚੇ ਜਲੰਧਰ ਦੇ ਵਿੱਚ ਜਲੰਧਰ ਦੀ ਬਿਹਤਰੀ ਵਾਸਤੇ ਲੱਗੀ ਹੋਏ ਤੇ ਤਾਂ ਵੀ ਅਸੀਂ ਕਹੀਏ ਇਹਨਾਂ ਨੂੰ ਵੋਟ ਪਾਉਂਦਾ।
ਬਾਜਵਾ ਸਾਹਿਬ, ਮੇਰਾ ਆਖਰੀ ਸਵਾਲ ਆ, ਰਿੰਕੂ ਜੀ, ਅੰਗੁਰਾਲ ਸਾਹਿਬ ਚਲੇ ਗਏ ਭਾਜਪਾ ਦੇ ਵਿੱਚ, ਭਾਜਪਾ ਵਾਲੇ ਆ ਗਏ ਭਾਰਤੀ ਜਨਤਾ ਜਿਹੜੇ ਆਪ ਦੇ ਵਿੱਚ, ਮਹਿੰਦਰ ਭਗਤ ਹੁਣੀ, ਅਕਾਲੀ ਦਲ ਦਾ ਕੈਂਡੀਡੇਟ ਕਦੀ ਛੱਡ ਗਿਆ ਕਦੀ। ਦਲ ਬਦਲੂਆਂ ਦੀ ਸਿਚੁਏਸ਼ਨ ਨੂੰ ਲੈ ਕੇ ਕੀ ਕਹੋਗੇ? ਕਾਂਗਰਸ ਨੇ ਆਪਣੇ ਇੱਕ ਵਰਕਰ ਨੂੰ ਟਿਕਟ ਦਿੱਤੀ ਹੈ।
ਮੈਂ ਤੇ ਇੱਕੋ ਗੱਲ ਕਹਿਣੀ ਹੈ, ਸਾਰੀਆਂ ਪਾਰਟੀਆਂ ਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਦਿਓ। ਕਾਂਗਰਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਕੈਂਡੀਡੇਟ ਨਹੀਂ, ਕਾਂਗਰਸ ਨੂੰ ਲਿਆਓ। ਇਹ ਗੰਦ ਪੰਜਾਬ ਦੇ ਵਿੱਚੋਂ, ਇਹ ਗੰਦਗੀ ਜਿਹੜੀ ਹੈ, ਬੇਅਸੂਲੀ ਸਿਆਸਤ ਜਿਹੜੀ ਹੈ, ਆਪ ਵਰਗੀ ਜਮਾਤ ਨੂੰ ਜੜ੍ਹੋਂ ਉਖੇੜੀਏ, ਉਹਦਾ ਇੱਕੋ ਤਰੀਕਾ ਹੈ, ਵੈਸਟ ਦੀ ਸੀਟ ਜਿਹੜੀ ਕਾਂਗਰਸ ਦੀ ਝੋਲੀ ਵਿੱਚ ਪਾਓ। ਇਸ ਕੋਹੜ ਨੂੰ ਜਿਹੜਾ ਹੈ, ਇਹ ਬਹੁਤ ਵੱਡਾ ਇੱਕ ਮੈਂ ਸਮਝਦਾ ਕੈਂਸਰ ਵਰਗਾ ਸਾਡੇ ਜਿਸਮ 'ਚ ਵੜ ਗਿਆ ਪੰਜਾਬ ਦੇ। ਇਹਨੂੰ ਜੇ ਇਹਨੂੰ ਫਰਕ ਕਰਨਾ ਤੇ ਸਾਨੂੰ ਇਹਨਾਂ ਨੂੰ ਹਰਾ।
ਲੋਕਾਂ ਦੇ ਲਈ ਇੱਕ ਸਵਾਲ ਹੈ ਬਾਜਵਾ ਸਾਹਿਬ, ਚੱਲਦੇ ਕਿ ਜਿਨ੍ਹਾਂ ਲੋਕਾਂ ਚਾਰ ਇਲੈਕਸ਼ਨਾਂ ਲੋਕਾਂ ਨੂੰ ਬੈਕ ਟੂ ਬੈਕ ਜਿਹੜੀਆਂ ਝੱਲਣੀਆਂ ਪਈਆਂ, ਇਸ ਦੇ ਉੱਤੇ ਕੋਈ ਟਿੱਪਣੀ ਕਰਨੀ ਚਾਹੁੰਦੇ ਬਾਜਵਾ ਸਾਹਿਬ? ਬੈਕ ਟੂ ਬੈਕ ਹੋ ਗਏ ਹੋ ਗਿਆ ਤਾਂ ਤਾਂ ਬਾਜਵਾ ਸਾਹਿਬ, ਵੜਿੰਗ ਸਾਹਿਬ, ਆ ਵੜਿੰਗ ਸਾਹਿਬ, ਆ ਇੱਕ ਫਰੇਮ ਬੜਾ ਵਧੀਆ, ਇਸ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਇੱਥੇ ਫੋਟੋ ਫੋਟੋ।
ਇੱਕ ਮਿੰਟ, ਕੀ ਕਹਿਣਾ ਚਾਹੁੰਦੇ ਦੱਸ ਦਿਓ। ਇਕੱਠੇ ਤੁਸੀਂ ਪ੍ਰਚਾਰ ਕਰ ਰਹੇ, ਮੈਂ ਬਾਜਵਾ ਸਾਹਿਬ ਨਾਲ ਗੱਲ ਕਰ ਲਈ, ਤੁਸੀਂ ਦੱਸ ਦਿਓ।
ਸਾਰੀ ਕਾਂਗਰਸ ਅੱਜ ਚੋਣ ਮੈਦਾਨ 'ਚ ਹੈ। ਅਸੀਂ ਸਾਰੇ ਰਲ ਕੇ, ਮੈਨੂੰ ਪੂਰਨ ਉਮੀਦ ਹੈ ਕਿ ਵੱਡੇ ਫਰਕ ਦੇ ਨਾਲ ਜਿਹੜੀ ਜਲੰਧਰ ਵੈਸਟ ਹੈ, ਅਸੀਂ ਸਾਰੇ ਵੱਡੇ ਫਰਕ ਦੇ ਨਾਲ ਇਹ ਚੁਣਾਵ ਜਿੱਤਾਂਗੇ।
ਇੱਕ ਦੱਸ ਦਿਓ ਜਲਦੀ ਜਲਦੀ, ਮੁਕਾਬਲਾ ਕਿਸ ਦੇ ਨਾਲ ਹੈ ਜੀ?
ਮੁਕਾਬਲਾ ਕਿਸੇ ਨਾਲ ਨਹੀਂ ਸਾਡਾ, ਕਿਸੇ ਨਾਲ ਮੁਕਾਬਲਾ ਨਹੀਂ। ਸੁਰਿੰਦਰ ਕੌਰ ਇੱਕ ਤਰਫਾ ਚੁਣਾਵ ਜਿੱਤ ਰਹੀ।
ਤਾਂ ਬਿਲਕੁਲ ਇੱਕ ਤਰਫਾ ਚੁਣਾਵ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਚੋਣ ਪ੍ਰਚਾਰ ਕਰ ਰਹੇ ਨੇ। ਰਾਜਾ ਵੜਿੰਗ ਸਾਹਿਬ ਦੇ ਨਾਲ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ, ਲੰਬੀ ਗੱਲਬਾਤ ਆ। ਇਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਐਲਓਪੀ ਦੇ ਜਿਹੜੇ ਲੀਡਰ ਨੇ ਜਿਹੜੇ ਜੀ, LoP ਦੇ ਅਹ, ਲ- ਜਿਹੜੇ ਲੀਡਰ ਨੇ ਅਹ, ਵਿਧ- ਪੰਜਾਬ ਸੰਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ, ਤੇ ਇੱਥੇ ਹੁਣ ਅਹ, ਨਾਲ ਪ੍ਰਤਾਪ ਸਿੰਘ ਬਾਜਵਾ, ਸਮੁੱਚੀ ਲੀਡਰਸ਼ਿਪ ਜਿਹੜੀ ਹੈ ਚੋਣ ਪ੍ਰਚਾਰ ਕਰ ਰਹੀ ਹੈ। ਤੇ ਇਹ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ ਨੇ। ਸਮੁੱਚੀ ਲੀਡਰਸ਼ਿਪ ਜਿਹੜੀ ਤੁਸੀਂ ਇਸ ਪਾਸੇ ਅ, ਦੇਖ ਸਕਦੇ ਹੋ। ਤਾਂ ਇੱਥੋਂ ਵੱਖ-ਵੱਖ ਜਗ੍ਹਾ ਦੇ ਉੱਤੇ ਜਿਵੇਂ ਜ਼ਿੰਮੇਵਾਰੀਆਂ ਪਾਰਟੀ ਦੀਆਂ ਲੱਗੀਆਂ ਨੇ, ਤਾਂ ਜਿੰਨੀਆਂ ਜੋ ਜੋ ਪਾਰਟੀ ਮੁਤਾਬਕ ਜ਼ਿੰਮੇਵਾਰੀਆਂ ਲੱਗੀਆਂ ਨੇ ਉੱਤੇ ਉੱਤੇ ਕੰਮ ਕਰ ਰਹੇ ਨੇ। ਰਾਜਾ ਵੜਿੰਗ ਸਾਹਿਬ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਲੋਕ ਸਭਾ ਦੇ ਮੈਂਬਰ ਨੇ ਜਲੰਧਰ ਤੋਂ, ਅ, ਲੁਧਿਆਣਾ ਤੋਂ। ਤਾਂ ਇਸ ਤੋਂ ਬਾਅਦ ਅ, ਤੁਸੀਂ ਮਿੱਠੂ ਮੈਦਾਨ ਸੌਰਵ ਜੀ ਵੀ ਨਾਲ ਸਾਡੇ ਨੇ, ਦੇਖ ਸਕਦੇ। ਮਿੱਠੂ ਜੀ, ਕੀ ਕਹਿਣਾ ਚਾਹੁੰਦੇ ਜੇ ਵੈਸੇ, ਜੇ ਇੱਕ ਮਿੰਟ ਦੇ ਵਿੱਚ ਦੱਸ ਦਿਓ ਤੁਸੀਂ ਤਾਂ। ਅ, ਮਿੱਠੂ ਮੈਦਾਨ ਵੀ ਜਿਹੜੇ ਅੰਮ੍ਰਿਤਸਰ ਤੋਂ ਕੌਂਸਲਰ, ਸਾਰੇ ਆਗੂ ਸਾਹਿਬਾਨ ਇਸ ਜਗ੍ਹਾ ਦੇ ਉੱਤੇ, ਤਾਂ ਤਮਾਮ ਆਗੂ ਅ, ਤਸਵੀਰਾਂ ਦੇ ਵਿੱਚ। ਤਾਂ ਰਾਜਾ ਵੜਿੰਗ ਸਾਹਿਬ ਤਾਂ ਇੱਥੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਪ੍ਰਤਾਪ ਸਿੰਘ ਬਾਜਵਾ, ਦੋਵਾਂ ਨੇ ਅੱਜ ਇੱਥੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਅ, ਪ੍ਰਤਾਪ ਸਿੰਘ ਬਾਜਵਾ ਨੇ ਚੋਣ ਪ੍ਰਚਾਰ ਕੀਤਾ, ਅ, ਰਾਜਾ ਵੜਿੰਗ ਆਪਣੀ ਮੀਟਿੰਗ ਕਰਕੇ, ਦੋਵਾਂ ਨੇ ਇਕੱਠੇ ਡੋਰ ਟੂ ਡੋਰ ਕੀਤਾ। ਤਾਂ ਲੋਕਾਂ ਨੇ ਵਿੱਚ ਇਹ ਦਾਅਵਾ ਕੀਤਾ ਕਿ ਕਾਂਗਰਸ ਪਾਰਟੀ ਇਹ ਸੀਟ ਵੱਡੇ ਮਾਰਜਨ ਨਾਲ ਜਿੱਤੇਗੀ। ਕੈਮਰਾ ਪਰਸਨ ਮੁਕੇਸ਼ ਬਾਬੂ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।